ਸੋ ਜਿਹੜਾ ਵਿਰੋਧ ਪ੍ਰਦਰਸ਼ਨ ਜਿਹੜਾ ਜਾਰੀ ਆ ਨਰਿੰਦਰ ਮੋਦੀ ਦਾ, ਪ੍ਰਧਾਨ ਮੰਤਰੀ ਸਾਹਿਬ ਦਾ, ਜੋ ਜਲੰਧਰ ਦੇ ਵਿੱਚ ਉਹਨਾਂ ਨੇ ਫੇਰੀ ਦੌਰਾਨ ਆਉਣਾ ਸੀ, ਲੇਕਿਨ ਉਹਨਾਂ ਦਾ ਵਿਰੋਧ ਜਿਹੜਾ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ ਵੱਲੋਂ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਮੌਕੇ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਪਏ। ਸੋ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਲੋਕ ਇੱਥੇ ਪਹੁੰਚੇ ਨੇ, ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ।
ਚੱਕ ਦਿਆਂਗੇ, ਲੱਕੜ ਸ਼ੱਕਰ ਚੱਕ ਦਿਆਂਗੇ, ਲੱਕੜ ਸ਼ੱਕਰ ਚੱਕ ਦਿਆਂਗੇ। ਬੀਜੇਪੀ ਸਰਕਾਰ ਮੁਰਦਾਬਾਦ, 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 ਮੋਦੀ ਸਾਲਾ ਮਰ ਗਿਆ, ਮੋਦੀ ਸਾਲਾ ਮਰ ਗਿਆ, ਮੋਦੀ ਸਾਲਾ ਮਰ ਗਿਆ।
ਸੋ ਮੋਦੀ ਦਾ ਵਿਰੋਧ, ਨਰਿੰਦਰ ਮੋਦੀ ਦਾ ਵਿਰੋਧ, ਬੀਜੇਪੀ ਦਾ ਵਿਰੋਧ, ਜਲੰਧਰ ਦੇ ਵਿੱਚ ਬਹੁਤ ਵੱਡੀ ਖਬਰ। ਸੋ ਹਾਈਵੇ ਤੇ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ ਵੱਲੋਂ।
ਮਰ ਗਿਆ ਮੋਦੀ ਸਾਲਾ, ਇੱਕੀ ਦੁੱਕੀ ਚੱਕ ਦਿਆਂਗੇ, ਦੁੱਕੀ ਟਿੱਕੀ ਚੱਕ ਦਿਆਂਗੇ, ਦੁੱਕੀ ਟਿੱਕੀ ਚੱਕ ਦਿਆਂਗੇ, ਦੁੱਕੀ ਟਿੱਕੀ ਚੱਕ ਦਿਆਂਗੇ।
ਸੋ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀਆਂ ਕਰਦੇ ਪਏ ਇਸ ਟਾਈਮ ਨਿਊਜ਼ 22 ਟੀਵੀ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨਰਿੰਦਰ ਮੋਦੀ ਦਾ ਵਿਰੋਧ, ਬੀਜੇਪੀ ਦਾ ਵਿਰੋਧ, ਸੋ ਕਿਸਾਨ ਜਥੇਬੰਦੀਆਂ, ਕਿਸਾਨ ਆਗੂਆਂ ਵੱਲੋਂ ਇਸ ਟਾਈਮ ਜਲੰਧਰ ਦੇ ਵਿੱਚ ਬਹੁਤ ਵੱਡੀ ਖਬਰ।